ਸਵਾਰੀਆਂ ਨਾਲ ਭਰੀ ਰੋਡਵੇਜ ਬੱਸ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਲੰਧਰ ਤੋਂ ਇਹ ਬੱਸ ਜਿਹੜੀ ਹੈ, ਰੋਡਵੇਜ਼ ਦੀ ਬੱਸ, ਉਹ ਨਕੋਦਰ ਜਾ ਰਹੀ ਸੀ, ਪਰ ਮਲਸੀਆਂ ਦੇ ਕੋਲ ਜਾ ਕੇ ਭਿਆਨਕ ਐਕਸੀਡੈਂਟ ਹੋ ਗਿਆ ਹੈ। ਦਸ ਤੋਂ ਬਾਰਾਂ ਸਵਾਰੀਆਂ ਬੇਹੱਦ ਗੰਭੀਰ ਰੂਪ ਦੇ ਨਾਲ ਦੱਸਿਆ ਜਾ ਰਿਹਾ ਕਿ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਕਾਫੀ ਸੱਟਾਂ ਲੱਗੀਆਂ ਨੇ ਤੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਹੈ। ਜਿਹੜੇ ਚਸ਼ਮਦੀਦ ਸੀ ਲੋਕ, ਉਹਨਾਂ ਦਾ ਕਹਿਣਾ ਹੈ ਕਿ ਦਰਅਸਲ ਡਰਾਈਵਰ ਦੇ ਕੋਲੋਂ ਬੱਸ ਦੀ ਬ੍ਰੇਕ ਹੀ ਨਹੀਂ ਲੱਗੀ। ਹੁਣ ਅ, ਇਹ ਦੇਖਣਾ ਹੈ ਕਿ ਬ੍ਰੇਕ ਫੇਲ ਹੋ ਗਈ ਜਾਂ ਡਰਾਈਵਰ ਦੇ ਕੋਲੋਂ ਬ੍ਰੇਕ ਨਹੀਂ ਲੱਗੀ, ਆਖਰਕਾਰ ਕੀ ਘਟਨਾ ਵਾਪਰੀ। ਪਰ ਲੋਕਾਂ ਦਾ ਇਹ ਕਹਿਣਾ ਹੈ, ਜਿਹੜੇ ਉੱਥੇ ਰਾਹਗੀਰ ਸੀ, ਜਿਹੜੇ ਚਸ਼ਮਦੀਦ ਸੀ, ਉਹਨਾਂ ਦਾ ਕਹਿਣਾ ਹੈ ਕਿ ਟਰਾਲੇ ਵਾਲੇ ਦੀ ਕੋਈ ਗਲਤੀ ਨਹੀਂ ਹੈ, ਅ, ਉਹ ਤਾਂ ਆਪਣੀ ਸਾਈਡ ਤੇ ਆ ਰਿਹਾ ਸੀ, ਪਰ ਮਗਰੋਂ ਲਿਆਣ ਕੇ ਰੋਡਵੇਜ ਬੱਸ ਜਿਹੜੀ ਹੈ ਉਹ ਸਿੱਧੀ ਟਰਾਲੇ ਦੇ ਵਿੱਚ ਜਾ ਕੇ ਵੱਜਦੀ ਹੈ, ਟੱਕਰ ਹੁੰਦੀ ਹੈ। ਔਰ ਮੂਹਰਿਓਂ ਅ, ਤੁਸੀਂ ਦੇਖ ਸਕਦੇ ਹੋ ਕਿ ਬੱਸ ਦਾ ਕੀ ਹਾਲ ਬਣਿਆ ਹੋਇਆ ਹੈ। ਮੂਹਰਿਓਂ ਸਾਰੀ ਬੱਸ ਜਿਹੜੀ ਉਹ ਤਬਾਹ ਹੋ ਚੁੱਕੀ ਹੈ, ਪਰਖੱਚੇ ਤੱਕ ਉੱਡ ਚੁੱਕੇ ਨੇ। ਔਰ ਲੋਕਾਂ ਦਾ ਕਹਿਣਾ ਹੈ ਕਿ ਬੱਸ ਦੀ ਬ੍ਰੇਕ ਨਹੀਂ ਲੱਗੀ, ਬੱਸ ਦੀ ਬ੍ਰੇਕ ਨਾ ਲੱਗਣ ਕਰਕੇ ਬੱਸ ਸਿੱਧੀ ਜਾ ਕੇ ਟਰਾਲੇ ਦੇ ਵਿੱਚ ਵੱਜੀ ਹੈ। ਮਲਸੀਆਂ ਸਾਈਡ ਤੋਂ ਟਰਾਲਾ ਆ ਰਿਹਾ ਸੀ, ਡਰਾਈਵਰ ਆਪਣੇ ਘਰੋਂ ਟਰਾਲਾ ਲੈ ਕੇ ਆ ਰਿਹਾ ਸੀਗਾ ਅਜੇ, ਤਾਂ ਉਹਦਾ ਕਹਿਣਾ ਹੈ ਕਿ ਮੈਂ ਬਿਲਕੁਲ ਆਪਣੇ ਹੱਥ ਸੀਗਾ ਔਰ ਡਰਾਈਵਰ ਦੇ ਕੋਲੋਂ ਬ੍ਰੇਕ ਨਹੀਂ ਲੱਗੀ, ਬੱਸ ਦੇ ਡਰਾਈਵਰ ਦੇ ਕੋਲੋਂ ਬ੍ਰੇਕ ਨਹੀਂ ਲੱਗੀ, ਜਿਸ ਕਾਰਨ ਬੱਸ ਜਿਹੜੀ ਹੈ ਸਿੱਧੀ ਜਾ ਕੇ ਅ, ਟਰਾਲੇ ਦੇ ਵਿੱਚ ਵੱਜਦੀ ਹੈ। ਔਰ ਬਿਲਕੁਲ ਫਰੰਟ ਸਾਈਡ ਬੱਸ ਦੀ ਜਦੋਂ ਟਰਾਲੇ ਦੇ ਵਿੱਚ ਵੱਜੀ ਹੈ ਤਾਂ ਬੱਸ ਦੇ ਪਰਖੱਚੇ ਤੱਕ ਉੱਡ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਜਿਹੜੇ ਵਿੱਚ ਸਵਾਰੀਆਂ ਸੀ, ਦਸ ਤੋਂ ਬਾਰਾਂ ਸਵਾਰੀਆਂ ਤਾਂ ਅ, ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਜਲੰਧਰ ਤੋਂ ਇਹ ਸਰਕਾਰੀ ਬੱਸ ਸਵਾਰੀਆਂ ਲੈ ਕੇ ਅ, ਚੱਲੀ ਸੀਗੀ ਔਰ ਨਕੋਦਰ ਪਹੁੰਚਣਾ ਸੀਗਾ, ਪਰ ਮਲਸੀਆਂ ਦੇ ਕੋਲ ਜਾ ਕੇ ਇਹ ਭਿਆਨਕ ਹਾਦਸਾ ਵਾਪਰ ਗਿਆ। ਮਲਸੀਆਂ ਸਾਈਡ ਤੋਂ ਜਿਹੜਾ ਟਰੱਕ ਆ ਰਿਹਾ ਸੀ, ਉਹਦੇ ਵਿੱਚ ਜਾ ਕੇ ਸਿੱਧੀ ਇਹ ਸਰਕਾਰੀ ਬੱਸ ਰੋਡਵੇਜ ਦੀ ਜਾ ਕੇ ਵੱਜੀ ਹੈ। ਲੋਕਾਂ ਦਾ ਕਹਿਣਾ ਹੈ ਕਿ ਅ, ਜਿਹੜਾ ਡਰਾਈਵਰ ਸੀ ਬੱਸ ਦਾ, ਉਹਦੇ ਕੋਲੋਂ ਅ, ਬ੍ਰੇਕ ਜਿਹੜੀ ਹੈ ਉਹ ਨਹੀਂ ਲੱਗੀ ਤੇ ਸਵਾਰੀਆਂ ਅ, ਹੁਣ ਤੁਸੀਂ ਦੇਖ ਹੀ ਸਕਦੇ ਹੋ, ਉਹਨਾਂ ਨੂੰ ਇਲਾਜ ਦੇ ਵਾਸਤੇ ਹਸਪਤਾਲ ਦਾਖਲ ਕਰਵਾਇਆ ਗਿਆ। ਚੀਕ ਚਿਹਾੜਾ ਮਚ ਜਾਂਦਾ ਹੈ, ਕਿਉਂਕਿ ਸਹਿ ਸੁਭਾਈ ਜਦੋਂ ਸਵਾਰੀਆਂ ਬੈਠੀਆਂ ਹੋਣ ਔਰ ਅਚਾਨਕ ਅਜਿਹਾ ਹਾਦਸਾ ਵਾਪਰ ਜਾਵੇ ਤਾਂ ਕੋਈ ਵੀ ਵਿਅਕਤੀ ਜਿਹੜਾ ਆ ਉਹ ਡਰ ਜਾਵੇਗਾ। ਤਾਂ ਦੇਖੋ ਕਿਵੇਂ ਅ, ਟਰੈਕਟਰ ਦੇ ਨਾਲ ਧੂ ਕੇ ਬੱਸ ਨੂੰ ਪਰੇ ਕੀਤਾ ਗਿਆ ਹੈ। ਇੰਨੀ ਜ਼ੋਰ ਦੇ ਨਾਲ ਬੱਸ ਜਿਹੜੀ ਹੈ ਉਹ ਟਿੱਪਰ ਦੇ ਵਿੱਚ, ਟਰੱਕ ਦੇ ਵਿੱਚ ਵੱਜੀ ਹੈ ਕਿ ਮੂਹਰਲੀ ਸਾਈਡ ਬੱਸ ਦੀ ਦੇਖੋ ਕਿਵੇਂ ਤਬਾਹ ਹੋ ਚੁੱਕੀ ਹੈ। ਸ਼ੀਸ਼ੇ ਤਾਂ ਟੁੱਟਣਾ ਹੀ ਸੀ, ਮੂਹਰਿਓਂ ਬਾਡੀ ਵੀ ਵਿੱਚ ਵੜ ਚੁੱਕੀ ਹੈ ਔਰ ਮਸਾਂ ਡਰਾਈਵਰ ਤੇ ਕੰਡਕਟਰ ਜਿਹੜੇ ਉਹ ਬਚੇ ਨੇ। ਹਸਪਤਾਲ ਦੇ ਵਿੱਚ ਉਹਨਾਂ ਦਾ ਵੀ ਇਲਾਜ ਜਿਹੜਾ ਆ ਉਹ ਚੱਲ ਰਿਹਾ। ਤਾਂ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਅ, ਜਲੰਧਰ ਤੋਂ ਇਹ ਰੋਡਵੇਜ ਦੀ ਬੱਸ ਨਕੋਦਰ ਗਈ, ਪਰ ਰਸਤੇ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ। ਜਿਹੜੇ ਮੌਕੇ ਤੇ ਰਾਹਗੀਰ ਮੌਜੂਦ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਆਖਿਰਕਾਰ ਇਹ ਹਾਦਸਾ ਕਿਵੇਂ ਵਾਪਰਿਆ, ਕਿਸ ਦੀ ਗਲਤੀ ਸੀ, ਕੀ ਹੋਇਆ ਸੀਗਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹ
ਬੱਸ ਦਾ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਸੀਗਾ।
ਅੱਛਾ, ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਬੱਸ 'ਚ ਮਤਲਬ ਜਿੰਨੀਆਂ ਸੀਟਾਂ ਸੀਗੀਆਂ, ਸਾਰੀ ਭਰੀ ਹੋਈ ਸੀਗੀ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੀ ਸੀ ਬੱਸ?
ਅਸੀਂ ਜਲੰਧਰ ਤੋਂ ਇੱਧਰ ਨਕੋਦਰ ਆਏ ਸੀਗੇ।
ਬੱਸ ਕਿਹੜੀ ਸੀਗੀ?
ਆ ਪੰਜਾਬ ਰੋਡਵੇਜ਼ ਸੀਗੀ।
ਤੇ ਕਿੰਨੇ ਕੁ ਜ਼ਖਮੀ ਹੋਏ ਆ?
ਕਾਫੀ ਜ਼ਿਆਦਾ ਹੋਏ ਆ।
ਭਾਜੀ, ਟਰੱਕ ਵਾਲਾ ਆ ਰਿਹਾ ਸੀਗਾ ਮਲਸੀਆਂ ਰੋਡ ਤੋਂ ਤੇ ਜਿਹੜੀ ਰੋਡਵੇ ਦੀ ਬੱਸ ਹੈ, ਇਹ ਆ ਰਹੀ ਜਲੰਧਰ ਵੱਲੋਂ ਜੀ। ਇਹ ਤੋਂ ਬ੍ਰੇਕ ਨਹੀਂ ਵੱਜੀ ਹੈਗੀ ਤੇ ਇਹਨੇ ਸਿੱਧੀ ਲਿਆ ਕੇ ਟਰੱਕ ਦੇ ਵਿੱਚ ਮਾਰੀ ਜੀ ਬੱਸ।
ਅੱਛਾ ਜੀ।
ਹਾਂਜੀ, ਤੇ ਬੱਸ ਉਹਦੀ ਟਰੱਕ ਵਾਲੇ ਦੀ ਕੋਈ ਗਲਤੀ ਨਹੀਂ ਹੈਗੀ ਜੀ, ਉਹ ਆਪਣੀ ਜਗ੍ਹਾ ਤੇ ਉਹ ਸਹੀ ਆ ਰਿਹਾ ਸੀਗਾ ਤੇ ਜਿਹੜਾ ਬੱਸ ਵਾਲਾ ਸੀਗਾ, ਉਹ ਤੋਂ ਬ੍ਰੇਕ ਨਹੀਂ ਵੱਜੀ, ਉਹਨੇ ਲਿਆ ਕੇ ਸਿੱਧੀ ਟਰੱਕ ਦੇ ਵਿੱਚ ਮਾਰੀ। ਉਹ ਵੀ ਮਾਰੀ ਜੀ ਲੈਫਟ ਸਾਈਡ ਤੋਂ।
ਓਕੇ।
ਟਰੱਕ ਦੇ ਵਿੱਚ।
ਤੇ ਤੁਸੀਂ ਕਿਹੜੀ ਜਗ੍ਹਾ ਸੀਗੇ?
ਮੈਂ ਜੀ ਉੱਥੇ ਸਾਹਮਣੇ ਖੜਾ ਸੀ ਚਰਾਹੇ ਦੇ ਵਿੱਚ, ਲੈਫਟ ਸਾਈਡ ਤੇ, ਮੈਂ ਕਿਸੇ ਦੀ ਵੇਟ ਕਰ ਰਿਹਾ ਸੀਗਾ।
ਕਿਹੜੀ ਬੱਸ ਕਿਹੜੀ ਸੀ?
ਰੋਡਵੇ ਦੀ ਜੀ।
ਕਿੰਨੀਆਂ ਕੁ ਸਵਾਰੀਆਂ ਸੀ?
ਭਈ ਸਵਾਰੀਆਂ ਤਾਂ ਨਹੀਂ ਮੈਂ ਗਿਣੀਆਂ ਜੀ।
ਓਕੇ।
ਹਾਂਜੀ।
ਗੱਲਬਾਤ ਕੋਈ ਨਹੀਂ, ਇੱਧਰੋਂ ਹਾਲੇ ਘਰੋਂ ਤੁਰਿਆ ਸੀਗਾ, ਆ ਰਿਹਾ ਸੀ, ਇੱਥੇ ਚੌਂਕ 'ਚ ਆਇਆ ਤਾਂ ਉਹਨੇ ਬ੍ਰੇਕ ਹੀ ਨਹੀਂ ਮਾਰੀ ਬੱਸ ਵਾਲੇ ਨੇ।
ਅੱਛਾ।
ਹਾਂਜੀ, ਲਿਆ ਕੇ ਇੱਧਰ ਕਨੈਕਟਰ ਸਾਈਡ ਤੇ ਮਾਰੀ ਉਹਨੇ ਗੱਡੀ।
ਅੱਛਾ ਜੀ।
ਹਾਂਜੀ।
ਇਹ ਹੋਇਆ ਕਿਸ ਅ, ਕਿੱਥੇ ਕਰਕੇ ਆ ਇਹ?
ਆ ਚੌਂਕ ਦੇ ਵਿੱਚ ਹੀ।
ਅੱਛਾ।
ਹਾਂਜੀ।
ਤੇ ਤੁਹਾਡੇ ਸੱਟ ਵਗੈਰਾ ਤਾਂ ਨੀ ਲੱਗੀ ਕਿਸੇ ਦੇ?
ਮੇਰੇ ਆ ਜੀ ਮੂੰਹ ਤੇ ਲੱਗੀ ਆ, ਲੱਤ ਅਹ, ਖਿੱਚੀ ਗਈ ਇੱਕਦਮ ਹੀ ਵਿੱਚੋਂ, ਭੜਕੇ ਮੈਂ ਦੂਜੇ ਪਾਸੇ ਵੱਜਾ ਨਾ।
ਅੱਛਾ।
ਹਾਂਜੀ, ਇੱਧਰ ਮੋਰੇ ਡੈਸ਼ਬੋਰਡ ਦੇ ਵਿੱਚ ਮੂੰਹ ਵੱਜਾ ਮੇਰਾ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਆ ਰਹੇ ਸੀ ਤੁਸੀਂ?
ਮੈਂ ਆ, ਮੇਰਾ ਨਾਲ ਹੀ ਪਿੰਡ ਆ ਤਲਵੰਡੀ ਭਰੋ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਜਾ ਰਹੇ ਸੀ?
ਜਾਣਾ ਸੀ ਮੈਂ ਗਾਂਹ ਅੱਗੇ ਯੂਪੀ ਜਾਣਾ ਸੀ ਗਾਂਹ ਆਪਣੇ ਮਿਰਜ਼ਾਪੁਰ।
ਅੱਛਾ, ਕੀ ਲੱਦਿਆ ਕੀ ਆਪਾਂ?
ਚੱਪਲ ਆ ਜੀ।
ਅੱਛਾ।
ਹਾਂਜੀ।
ਇਹ ਕਿਹੜੀ ਗੱਡੀ ਆ ਇਹ?
ਇਹ ਗੱਡੀ ਛੇ ਚੱਕੀ ਆ ਜੀ, ਕੋਮਟ।
ਮਾਮਲਾ ਐਕਸੀਡੈਂਟ ਹੋਇਆ ਹੈ।
ਅੱਛਾ ਜੀ।
ਹਾਂ, ਚੌਂਕ ਦੇ ਵਿੱਚ ਹੀ, ਆਪਣੇ ਹਸਪੀਟਲ ਸਾਹਮਣੇ ਹੀ ਆ, ਫਰੰਟ ਤੇ ਸਾਡੇ ਸਾਹਮਣੇ ਹੀ ਹੋਇਆ ਐਕਸੀਡੈਂਟ।
ਓਕੇ।
ਪੰਜਾਬ ਰੋਡ ਦੇ ਵਿੱਚ ਬੱਸ ਸੀਗੀ, ਟਰਾਲਾ ਸੀਗਾ ਇੱਕ, ਤਾਂ ਉਹਨਾਂ ਸਾਹਮਣੇ ਪੇਸ਼ੈਂਟ ਦਾ ਚਲੋ ਬਚਾਅ ਹੋ ਗਏ, ਪਰ ਇਹ ਮਾਈਨਰ ਇੰਜਰੀਜ਼ ਆਈਆਂ ਉਹਨਾਂ ਦੇ।
ਕਿੰਨੇ ਕੁ ਪੇਸ਼ੈਂਟ ਆਏ ਆਪਣੇ ਕੋਲ?
ਅਰਾਊਂਡ ਦਸ ਬਾਰਾਂ।
ਹਾਂਜੀ?
ਦਸ ਟੂ ਬਾਰਾਂ ਅਰਾਊਂਡ, ਹਾਂ।
ਤੇ ਕੰਡੀਸ਼ਨ ਕੀ ਹੈਗੀ ਆ ਪੇਸ਼ੈਂਟ?
ਹਾਂ, ਖਤਰੇ ਤੋਂ ਬਾਹਰ ਹੀ ਹੈ, ਐਸਾ ਕੋਈ ਮੇਜਰ ਇਸ਼ੂ ਨਹੀਂ ਹੈਗੇ, ਮਾਈਨਰ ਇੰਜਰੀਜ਼ ਹੈਗੀਆਂ ਇਹ ਬਸ।
ਕਿਸੇ ਡੈਥ ਵਗੈਰਾ ਤਾਂ ਨਹੀਂ?
ਨਹੀਂ ਨਹੀਂ ਨਹੀਂ।
ਤੇ ਬੱਸ ਆ ਰਹੀ ਸੀ ਜਲੰਧਰ ਸਾਈਡ ਤੋਂ।
ਅੱਛਾ ਜੀ।
ਤੇ ਟਰੱਕ ਆ ਗਿਆ ਇਧਰੋਂ ਮਸੀਹਾਂ ਵੱਲੋਂ, ਇੱਥੇ ਚੌਂਕ ਜਾਣ ਕੇ ਉਹ ਬਚ ਗਏ।
ਓਕੇ।
ਕੁਝ ਜ਼ਖਮੀ ਹੋ ਗਏ ਆ ਬਾਰਾਂ ਤੇਰਾਂ ਜਣੇ।
ਠੀਕ ਹੈ।
ਹਾਂਜੀ, ਸਵਾਰੀਆਂ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਥਾਣੇ ਵਾਲੇ ਆਏ ਆ, ਥਾਣੇ ਵਾਲੇ ਅੰਦਰ ਬਿਆਨ ਬੂਨ ਲੈਂਦੇ ਆ ਉਹਨਾਂ ਦੇ, ਉਹ ਕਰ ਰਹੇ ਆ ਕਾਰਵਾਈ। ਬੱਸ ਸਾਈਡ ਤੇ ਕਰਵਾ ਲਈ ਆ, ਟਰੱਕ ਵੀ ਸਾਈਡ ਤੇ ਕਰਵਾਤਾ ਹੈ।
ਠੀਕ ਹੈ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।